ਦੋਸਤੋ, ਡੀਆਈਜੀ ਹਰਚਰਨ ਭੁੱਲਰ ਦੇ ਘਰੋਂ ਜਿਹੜਾ ਪੈਸਾ ਨਗਦ ਕੈਸ਼ ਸਾਢੇ ਸੱਤ ਕਰੋੜ ਰੁਪਈਆ ਫੜਿਆ ਗਿਆ, ਉਹਦੇ ਬਾਬਤ ਹੁਣ ਇੱਕ ਦੋ ਪੱਤਰਕਾਰ ਜਿਹੜੇ ਉਹਨਾਂ ਕੇਸਾਂ ਦੇ ਨਾਲ ਸੰਬੰਧਿਤ ਸੀ, ਬਿਕਰਮ ਮਜੀਠੀਏ ਦੇ ਵੱਲ ਸਿੱਧਮ ਸਿੱਧਾ ਜਿਹੜਾ ਸ਼ੱਕ ਦਾ ਇਸ਼ਾਰਾ ਹੈ ਉਹ ਜਾ ਰਿਹਾ। ਸਰਦਾਰ ਸਰਬਜੀਤ ਸਿੰਘ ਵੇਰਕਾ ਜਿਹੜੇ ਬੜੇ ਸੀਨੀਅਰ ਵਕੀਲ ਹੈ, ਜਿਨ੍ਹਾਂ ਨੇ ਬੜੇ ਬੁੱਚੜਾਂ ਨੂੰ ਸਜ਼ਾ ਕਰਾਈ ਹੈ, ਜਿਨ੍ਹਾਂ ਨੇ ਨੱਬੇ ਬਾਨਵੇਂ ਵਿੱਚ ਝੂਠੇ ਐਨਕਾਊਂਟਰ ਕੀਤੇ, ਨੌਜਵਾਨ ਮਾਰੇ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਣ ਵਾਲੇ ਵੇਰਕਾ ਸਾਹਿਬ ਹਨ। ਤੇ ਵੇਰਕਾ ਸਾਹਿਬ ਨੇ ਇੱਕ interview ਦੇ ਵਿੱਚ ਬੜੀ ਤਕੜੀ ਗੱਲ ਕਹੀ ਹੈ। ਕਹਿੰਦੇ ਜਿਹੜਾ ਮਜੀਠੀਏ ਦਾ ਕੇਸ ਸੀ ਨਾ, ਸਿੱਟ ਬਣੀ ਸੀ, ਉਹਦੇ ਵਿੱਚ ਕਰਤਾ ਧਰਤਾ ਹਰਚਰਨ ਸਿੰਘ ਭੁੱਲਰ ਸੀ। ਕਹਿੰਦੇ ਹਰਚਰਨ ਸਿੰਘ ਭੁੱਲਰ ਨੇ ਜਾਂਚ ਕਰਨੀ ਸੀ ਕਿ ਬਿਕਰਮ ਮਜੀਠੀਆ ਕਿੱਡਾ ਵੱਡਾ ਦੋਸ਼ੀ ਹੈ ਜਾਂ ਫਿਰ ਇਹਨੂੰ ਝੂਠਾ ਫਸਾਇਆ ਗਿਆ। ਭਾਵ ਦੋਸਤੋ, ਜਾਂ ਤੇ ਉਹਨੂੰ ਕਲੀਨ ਚਿੱਟ ਦੇਣੀ ਸੀ ਜਾਂ ਫਿਰ ਉਹਨੂੰ ਦੋਸ਼ੀ ਗਰਦਾਨਣਾ ਸੀ। ਪਰ ਇਹ ਕਹਿੰਦੇ ਬੜਾ ਸ਼ਾਤਰ ਅਫਸਰ ਸੀ, ਬੜਾ ਚਲਾਕ, ਬੜਾ ਚਿੰਟ ਸੀ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਨੌਕਰੀ ਮਿਲੀ ਸੀ। ਪਹਿਲਾਂ ਪਿਤਾ ਡੀਜੀਪੀ, ਆਪ ਡੀਆਈਜੀ। ਕਹਿੰਦੇ ਨੇ ਐਸੀ ਕਰਾਮਾਤ ਖੇਡੀ, ਉਹ ਕੇਸ ਨੂੰ ਕਹਿੰਦੇ ਲੀਹੋਂ ਵੀ ਲਾਹ ਦਿੱਤਾ ਨਾ, ਤੇ ਕਹਿੰਦੇ ਇਹ ਬੰਦੇ ਨੇ ਉਹਨੂੰ ਕਲੀਨ ਚਿੱਟ ਦਿੱਤੀ ਮਜੀਠੀਏ ਨੂੰ, ਤੇ ਨਾ ਹੀ ਦੋਸਤੋ ਕਹਿੰਦੇ ਚਲਾਨ ਪੇਸ਼ ਕੀਤਾ, ਦੋਸ਼ੀ ਵੀ ਨਹੀਂ ਬਣਾਇਆ। ਇਹੋ ਹੀ ਚੋਰ ਮੋਰੀਆਂ ਹੁੰਦੀਆਂ ਨਾ, ਜਦੋਂ ਕੋਈ ਐਫ ਆਈ ਆਰ ਕਰਾਉਣੀ ਹੈ, ਲਿਖਣੀ ਹੈ, ਉਹਦੇ ਵਿੱਚ ਕੋਈ ਮੋਰੀ ਰੱਖ ਜਾਣੀ ਕਿ ਜਿਹੜਾ ਬੰਦਾ ਦੋਸ਼ੀ ਹੈ ਉਹ ਇੱਥੋਂ ਦੀ ਨਿਕਲ ਸਕਦਾ ਹੈ, ਉਹਦਾ ਬਚਾਅ ਕਰ ਜਾਣਾ ਪੁਲਿਸ ਮਹਿਕਮੇ ਵੱਲੋਂ, ਇਹ ਗੱਲਾਂ ਹੁੰਦੀਆਂ। ਕਹਿੰਦੇ ਬਿਕਰਮ ਮਜੀਠੀਏ ਦਾ ਜਿਹੜਾ ਬਚਾਅ ਕੀਤਾ ਉਹ ਸਰਬਜੀਤ ਸਿੰਘ ਵੇਰਕਾ ਕਹਿੰਦੇ ਇਸ ਡੀਆਈਜੀ ਭੁੱਲਰ ਨੇ ਕੀਤਾ।
ਪੰਜ ਹਜ਼ਾਰ ਕਰੋੜ ਦਾ ਉਹ ਡਰੱਗ ਕੇਸ ਆਖਿਆ ਜਾਂਦਾ ਹੈ ਜਗਦੀਸ਼ ਭੋਲੇ ਵਾਲਾ ਦੋਸਤੋ, ਪੰਜ ਹਜ਼ਾਰ ਕਰੋੜ, ਉਹਦੇ ਵਿੱਚੋਂ ਜੇ ਵੀਹ ਤੀਹ ਕਰੋੜ ਰੁਪਈਆ ਉਹ ਦੇ ਦੇਣਗੇ ਤੇ ਉਹਨਾਂ ਨੂੰ ਕੀ ਫਰਕ ਪੈਂਦਾ? ਕਹਿੰਦੇ ਜਿਹੜਾ ਸਾਢੇ ਸੱਤ ਕਰੋੜ ਇਹਦੇ ਘਰੋਂ ਫੜਿਆ ਗਿਆ ਦੋਸਤੋ, ਇਹ ਕਹਿੰਦੇ ਪੈਸਾ ਬਿਕਰਮ ਮਜੀਠੀਏ ਦੇ ਕੋਲੋਂ ਹੋ ਸਕਦਾ ਸਾਰੇ ਦਾ ਸਾਰਾ ਮਜੀਠੇ ਦਾ ਪੈਸਾ ਹੋਵੇ, ਉਹ ਤੋਂ ਲਿਆ ਹੋਵੇ। ਇਹ ਵੇਰਕਾ ਸਾਹਿਬ ਨੇ ਗੱਲ ਕਹੀ ਹੈ। ਪੱਤਰਕਾਰ ਨੇ ਉਹਨਾਂ ਨੂੰ ਆਖਿਆ ਕਿ ਕੱਲ੍ਹ ਨੂੰ ਉਹ ਸਾਡੇ ਤੇ ਕਲੇਮ ਨਾ ਕਰ ਦੇਣ, ਮਾਣਹਾਨੀ ਦਾ ਦਾਅਵਾ ਨਾ ਕਰ ਦੇਣ ਕਿ ਤੁਸੀਂ ਝੂਠ ਬੋਲ ਰਹੇ ਹੋ ਚੈਨਲ ਤੇ। ਪਰ ਵੇਰਕਾ ਸਾਹਿਬ ਨੇ ਕਿਹਾ ਕਿ ਜੀ ਸਦਕੇ ਕਰਨ, ਸਾਡੇ ਕੋਲੇ ਪੱਕੇ ਸਬੂਤ ਹੈ, ਅਸੀਂ ਸਬੂਤ ਦੇ ਦਿਆਂਗੇ ਕਿ ਉਹਨੇ ਸਾਲ ਡੇਢ ਸਾਲ ਦੇ ਵਿੱਚ ਡੀਆਈਜੀ ਭੁੱਲਰ ਨੇ ਉਸ ਕੇਸ ਦੇ ਵਿੱਚ ਕੀ ਕੀਤਾ। ਕੁਝ ਵੀ ਨਾ ਕਰਨਾ ਇਹ ਗੱਲ ਨੂੰ ਸ਼ੋਅ ਕਰਦਾ ਹੈ ਕਿ ਲੈ ਦੇ ਕੇ ਮਸਲਾ ਨਿਬੜ ਗਿਆ ਸੀ, ਲੀਹ ਤੋਂ ਲੱਥ ਗਿਆ ਸੀ। ਤੇ ਹੁਣ ਦੋਸਤੋ ਕਹਿੰਦੇ ਨਾ ਤੇ ਡੀਆਈਜੀ ਦਾ ਰਿਮਾਂਡ ਮੰਗਿਆ, ਰਿਮਾਂਡ ਮੌਕੇ ਤੇ ਨਾ ਮੰਗਣਾ, ਕਹਿੰਦੇ ਉਹਦੇ ਵਿੱਚ ਇਹ ਪਾਲਿਸੀ ਹੈ ਕਿ ਪਹਿਲਾਂ ਸੀਬੀਆਈ ਇਹ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹਦੇ ਨਾਲ ਕਿਹੜੇ-ਕਿਹੜੇ ਬੰਦੇ ਜੁੜੇ ਹੋਏ ਹੈ, ਕਿ ਰਿਮਾਂਡ ਲੈਣ ਤੋਂ ਪਹਿਲਾਂ ਕਹਿੰਦੇ ਸਾਰੀ ਜਾਂਚ ਪੜਤਾਲ ਕਰ ਲਈਏ, ਫਿਰ ਇਕੱਠੇ ਚੱਕਾਂਗੇ। ਤੇ ਦੋਸਤੋ ਬਿਕਰਮ ਮਜੀਠੀਆ ਦੇ ਉੱਤੇ ਦੁਬਾਰਾ ਫਿਰ ਜਿਹੜੀ ਖਤਰੇ ਦੀ ਸੂਈ ਹੈ, ਖਤਰੇ ਦੇ ਬੱਦਲ ਨੇ, ਉਹ ਮੰਡਰਾਉਣ ਲੱਗੇ ਆ। ਕਹਿੰਦੇ ਡੀਆਈਜੀ ਭੁੱਲਰ ਦੇ ਨਾਲ ਉਹਦਾ ਵੀ ਜਿਹੜਾ ਪੁਲਿਸ ਰਿਮਾਂਡ ਹੈ ਪਹਿਲੇ ਹੱਥੇ ਲਿਆ ਜਾ ਸਕਦਾ ਹੈ। ਜਿਹੜਾ ਦਲਾਲ ਸੀ ਕਿਸ਼ ਕਿਸ਼ਰਾਨੂ ਕਿਰਸਾਨੂ ਸਾਰਦਾ ਜਿਹਦਾ ਨਾਂ ਹੈ, ਕਹਿੰਦੇ ਜਿਹੜੀ ਉਹਦੇ ਕੋਲੋਂ ਡਾਇਰੀ ਫੜੀ ਹੈ ਉਹ ਤੇ ਕਈ ਅਫਸਰਾਂ ਦੇ ਨਾਂ ਹੈ। ਕਿਹੜੇ ਕਿਹੜੇ ਅਫਸਰਾਂ ਦੇ ਹੈ ਇਹ ਜਾਂਚ ਪੜਤਾਲ ਵਿੱਚ ਹੈ। ਕਹਿੰਦੇ ਕਈ ਅਫਸਰ ਦੋਸਤੋ ਕਹਿੰਦੇ ਚੰਡੀਗੜ੍ਹ ਮੋਹਾਲੀ ਨੂੰ ਛੱਡ ਗਏ ਹੈ, ਆਪਣੇ ਘਰੇ ਸੌਣਾ ਬੰਦ ਕਰ ਦਿੱਤਾ ਹੈ, ਦੂਰ ਦਰਾਡੇ ਨਿਕਲ ਗਏ ਹੈ। ਕਹਿੰਦੇ ਪਤਾ ਨਹੀਂ ਰਾਤ ਬਰਾਤੇ ਕਦੋਂ ਸੀਬੀਆਈ ਦੀ ਜਿਹੜੀ ਰੇਡ ਹੈ ਉਹ ਸਾਡੇ ਤੇ ਪੈਣ ਵਾਲੀ ਹੈ, ਕਿਉਂਕਿ ਜਿਹੜਾ ਦਲਾਲ ਹੈ ਕਹਿੰਦੇ ਜਿਵੇਂ ਜਿਵੇਂ ਉਹ ਦਲਾਲ ਨਾਂ ਲਈ ਗਿਆ ਉਵੇਂ ਉਵੇਂ ਜਿਹੜੀ ਰੇਡ ਹੈ ਉਹ ਪੈਂਦੀ ਜਾਣੀ ਹੈ। ਹੁਣ ਕਿੱਥੋਂ ਤੱਕ ਭੱਜਣਗੇ, ਬੱਕਰੇ ਦੀ ਮਾਂ ਕਹਿੰਦੇ ਕਿੰਨਾ ਚਿਰ ਖੈਰ ਮਨਾਊਗੀ, ਇੱਕ ਦਿਨ ਤੇ ਕਸਾਈ ਨੇ ਟੰਗ ਹੀ ਲੈਣਾ। ਤੇ ਦੋਸਤੋ ਭੱਜੇ ਤੇ ਫਿਰਦੇ ਐ, ਪਰ ਕਿੱਥੋਂ ਤੱਕ ਜਾ ਕੇ ਬਚਣਗੇ, ਇਹ ਦੇਖਣ ਵਾਲੀ ਗੱਲ ਹੈ। ਤੇ ਅਗਲਾ ਦੋਸਤੋ ਜਿਹੜਾ ਮਸਲਾ ਹੈ, ਜੈਸੀ ਕਰਨੀ ਵੈਸੀ ਭਰਨੀ। ਕਹਿੰਦੇ ਨੱਬੇ ਬਾਨਵੇਂ ਦੇ ਦੌਰ 'ਚ ਜਿਨ੍ਹਾਂ ਨੇ ਸਿੱਖ ਨੌਜਵਾਨ ਚੁੱਕ ਚੁੱਕ ਕੇ ਮਾਰੇ, ਤੇ ਦੋਸਤੋ ਅੱਜ ਉਹਨਾਂ ਨਾਲ ਆਪਣੇ ਨਾਲ ਹੋ ਰਹੀ ਹੈ, ਉਹਨਾਂ ਦੇ ਬੱਚੇ ਨੌਜਵਾਨ ਉਮਰ 'ਚ ਮਰ ਰਹੇ ਹੈ। ਇੱਕ ਡੀਜੀਪੀ ਮੁਹੰਮਦ ਮੁਸਤਫਾ, ਮੁਸਲਮਾਨ ਫੈਮਿਲੀ ਚੋਂ, ਮਲੇਰਕੋਟਲੇ ਚੋਂ, ਜਿਹੜਾ ਨੱਬੇ ਬਾਨਵੇਂ ਚ ਕਹਿੰਦੇ ਐਸਐਸਪੀ ਹੁੰਦਾ ਸੀ, ਤੇ ਦੋਸਤੋ ਉਦੋਂ ਉਹਨੇ ਵੀ ਕਹਿੰਦੇ ਝੂਠੇ ਐਨਕਾਊਂਟਰ ਕਰੇ ਸੀ। ਅੱਜ ਉਹਦਾ ਨੌਜਵਾਨ ਮੁੰਡਾ, ਆ ਦੋ ਤਿੰਨ ਦਿਨ ਹੋਏ, ਸ਼ਕੀਲ ਅਹਿਮਦ, ਉਹਦਾ ਨੌਜਵਾਨ ਮੁੰਡਾ ਦੋਸਤੋ ਅਕਾਲ ਚਲਾਣਾ ਕਰ ਗਿਆ। ਉਹਨੇ ਖੁਦਕੁਸ਼ੀ ਕਰ ਲਈ ਉਹਦੇ ਬੇਟੇ ਨੇ। ਇੱਕੋ ਵੀਡੀਓ ਬਣਾ ਕੇ ਨੈੱਟ ਤੇ ਪਾ ਗਿਆ। ਦੇਖਦੇ ਆ ਉਹਦੇ ਵਿੱਚ ਡੀਜੀਪੀ ਵੀ ਫਸੂਗਾ, ਉਹਦਾ ਪਰਿਵਾਰ ਵੀ ਫਸੂਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜਾਂਚ ਪੜਤਾਲ ਹੈ ਉਹ ਕਿੱਥੋਂ ਤੱਕ ਜਾਂਦੀ ਹੈ। ਤੇ ਅਗਲਾ ਤਰਨ ਤਾਰਨ ਸੀਟ ਦੇ ਉੱਤੇ ਭਾਈ ਮਨਦੀਪ ਸਿੰਘ ਖਾਲਸਾ, ਅੰਮ੍ਰਿਤਪਾਲ ਦੀ ਜਥੇਬੰਦੀ ਉਹਦੇ ਨਾਲ ਹੈ, ਤੇ ਕਹਿੰਦੇ ਅੰਮ੍ਰਿਤਪਾਲ ਦਾ ਉਹ ਹਲਕਾ ਹੈ ਦੋਸਤੋ ਤਰਨ ਤਾਰਨ। ਉੱਥੇ ਕਹਿੰਦੇ ਜਿਵੇਂ ਜਿਵੇਂ ਦਿਨ ਚੋਣਾਂ ਦੇ ਨੇੜੇ ਆਈ ਜਾਂਦੇ ਹੈ, ਤੇ ਜਿਹੜਾ ਰੁਝਾਨ ਹੈ ਉਹ ਮਨ ਮਨਦੀਪ ਸਿੰਘ ਖਾਲਸੇ ਦਾ ਵੱਧਦਾ ਜਾਂਦਾ ਹੈ। ਜੇ ਕਿਤੇ ਦੋਨੇ ਅਕਾਲੀ ਦਲ ਇੱਕ ਹੋ ਜਾਂਦੇ, ਸਮਝੌਤਾ ਕਰ ਲੈਂਦੇ, ਤੇ ਦੋਸਤੋ ਕਈ ਲੱਖ ਤੇ ਕਈ ਹਜ਼ਾਰ ਵੋਟ ਤੇ ਜਿੱਤ ਹੋਣੀ ਸੀ। ਹੁਣ ਵੀ ਕਹਿੰਦੇ ਮਨਦੀਪ ਸਿੰਘ ਖਾਲਸੇ ਦਾ ਚੰਗਾ ਆਧਾਰ ਬਣਿਆ ਹੋਇਆ, ਜਿਹੜੀ ਜਿੱਤ ਹੈ ਉਹ ਵੀ ਦੋਸਤੋ ਕਹਿੰਦੇ ਯਕੀਨੀ ਹੈ। ਤੇ ਅਗਲਾ ਇੱਕ ਭਗਵੰਤ ਮਾਨ ਦੀ ਵੀਡੀਓ ਘੁੰਮ ਰਹੀ ਹੈ ਦੋਸਤੋ, ਅਸ਼ਲੀਲ ਵੀਡੀਓ, ਉਹ ਬਹੁਤ ਮੰਦਭਾਗਾ। ਉਹਦਾ ਸਿੱਧਮ ਸਿੱਧਾ ਪਤਾ ਲੱਗੀ ਜਾਂਦਾ ਹੈ ਕਿ ਏ ਆਈ ਦੇ ਨਾਲ ਉਹ ਤਿਆਰ ਕੀਤੀ ਵੀਡੀਓ ਹੈ। ਇਹੋ ਜਿਹੀ ਵੀਡੀਓ ਯਾਰ ਨਹੀਂ ਪਾਉਣੀ ਚਾਹੀਦੀ। ਕੋਈ ਬਾਹਰਲੇ ਦੇਸ਼ 'ਚ ਬੰਦਾ ਬੈਠਾ ਹੈ, ਉਹਨੇ ਆਪਣੇ ਪੇਜ ਤੋਂ ਵੀਡੀਓ ਸ਼ੇਅਰ ਕੀਤੀ ਹੈ। ਉਹ ਵੀਡੀਓ ਬਿਲਕੁਲ ਝੂਠੀ ਹੈ, ਨਕਲੀ ਹੈ। ਉਹਦਾ ਜਿਹੜਾ ਫਾਇਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਾਨ ਸਾਹਿਬ ਨੂੰ ਉਹਦਾ ਫਾਇਦਾ ਹੋਣਾ ਹੈ, ਨਾ ਕਿ ਉਹਦਾ ਨੁਕਸਾਨ ਹੋਣਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।